ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਹੈ। ਅੱਜ ਮੁੜ ਤੋਂ ਕਿਸਾਨ ਸੜਕਾਂ ਦੇ ਉੱਤੇ ਉਤਰਨਗੇ, ਟੋਲ ਪਲਾਜ਼ੇ ਬੰਦ ਕੀਤੇ ਜਾਣਗੇ। ਤਾਂ ਟੋਲ ਦੇ ਉੱਤੇ ਲੰਘਣ ਵਾਲਿਆਂ ਦੇ ਲਈ ਇੱਕ ਵੱਡੀ ਰਾਹਤ ਦੀ ਵੀ ਖਬਰ ਕਹਿ ਸਕਦੇ ਹਾਂ, ਟੋਲ ਕਰਮਚਾਰੀਆਂ ਦੇ ਲਈ, ਟੋਲ ਅਧਿਕਾਰੀਆਂ ਦੇ ਲਈ ਮਾੜੀ ਖਬਰ ਵੀ ਕਹਿ ਸਕਦੇ ਹਾਂ, ਕਿਉਂਕਿ ਕਿਸਾਨ ਲਗਾਤਾਰ ਟੋਲ ਫ੍ਰੀ ਕਰਵਾਉਂਦੇ ਹੋਏ ਨਜ਼ਰ ਆ ਰਹੇ ਨੇ। ਅੱਜ ਮੁੜ ਤੋਂ 4 ਘੰਟੇ ਦੇ ਲਈ ਟੋਲ ਫ੍ਰੀ ਕੀਤੇ ਜਾਣਗੇ। ਤਾਂ ਕਿਸਾਨ ਲਗਾਤਾਰ ਬਿਜਲੀ ਸੋਧ ਬਿੱਲ 2025 ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ, ਚਿੱਪ ਵਾਲੇ ਮੀਟਰਾਂ ਦਾ ਵਿਰੋਧ ਕਰ ਰਹੇ ਨੇ। ਅੱਜ ਕਿਸਾਨਾਂ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ। ਬੀਤੇ ਕੱਲ ਭਾਰਤੀ ਕਿਸਾਨ ਯੂਨੀਅਨ ਏਕਤਾ ਭਟੇੜੀ ਕਲਾਂ ਬਲਾਕ ਰਾਜਪੁਰਾ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ। ਤਾਂ ਮੀਟਿੰਗ ਦੇ ਵਿੱਚ ਇਹ ਵੱਡਾ ਫੈਸਲਾ ਲਿਆ ਗਿਆ ਕਿ ਅੱਜ ਸੂਬੇ ਭਰ ਦੇ ਵਿੱਚ ਟੋਲ ਪਲਾਜ਼ੇ 4 ਘੰਟੇ ਦੇ ਲਈ ਬੰਦ ਕੀਤੇ ਜਾਣਗੇ, ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ। ਆਵਾਜਾਈ ਜਿਹੜੀ ਉਸੇ ਤਰੀਕੇ ਦੇ ਨਾਲ ਚੱਲੇਗੀ, ਆਵਾਜਾਈ ਦੇ ਵਿੱਚ ਕੋਈ ਦਿੱਕਤ ਨਹੀਂ ਆਵੇਗੀ, ਕਿਸੇ ਨੂੰ ਕੋਈ ਰੋਕਿਆ ਨਹੀਂ ਜਾਵੇਗਾ, ਬਲਕਿ ਟੋਲ ਫ੍ਰੀ ਕਰ ਦਿੱਤੇ ਜਾਣਗੇ। ਯਾਨੀ ਕਿ ਟੋਲ ਦੇ ਉੱਤੇ ਬਿਨਾਂ ਪਰਚੀ ਤੋਂ ਹੁਣ ਰਾਹਗੀਰ 4 ਘੰਟੇ ਦੇ ਲਈ ਲੰਘਦੇ ਹੋਏ ਨਜ਼ਰ ਆਉਣਗੇ। ਤਾਂ ਲੋਹੜੀ ਵਾਲੇ ਦਿਨ ਬਿਜਲੀ ਸੋਧ 2025 ਬਿੱਲ ਜੋ ਆ ਉਸ ਦਾ ਵਿਰੋਧ ਕਰ ਰਹੇ ਆ ਕਿਸਾਨ, ਤਾਂ ਉਸ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਅਕਸਰ ਦੇਖਿਆ ਜਾਂਦਾ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ, ਲੋਹੜੀ ਦੇ ਤਿਉਹਾਰ ਦੇ ਵਿੱਚ ਖੁਸ਼ੀਆਂ ਦਾ ਤਿਉਹਾਰ ਹੁੰਦਾ, ਤਾਂ ਉਸ ਵੇਲੇ ਭੁੱਗਾ, ਰਿਓੜੀਆਂ, ਮੂੰਗਫਲੀਆਂ, ਤਿਲ ਉਹ ਜਿਹੜੇ ਸੁੱਟੇ ਜਾਂਦੇ ਨੇ ਜਦੋਂ ਅੱਗ ਬਾਲ ਕੇ, ਤਾਂ ਪਰ ਉਹਨਾਂ ਦੀ ਥਾਂ ਕਿਸਾਨ ਕਹਿ ਰਹੇ ਨੇ ਅਸੀਂ ਜਿਹੜੇ ਆ ਅਸੀਂ ਬਿੱਲ ਬਿਜਲੀ ਸੋਧ ਬਿੱਲ 2025 ਦੀਆਂ ਕਾਪੀਆਂ ਸਾੜਾਂਗੇ। ਤਾਂ ਕਿਸਾਨਾਂ ਦੇ ਵੱਲੋਂ ਇਹ ਮੀਟਿੰਗ ਕਰਨ ਤੋਂ ਬਾਅਦ ਵੱਡਾ ਫੈਸਲਾ ਲਿਆ ਗਿਆ। ਇਸ ਤੋਂ ਇਲਾਵਾ ਕਿਹੜੇ-ਕਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਦੇ ਵੱਡੇ ਫੈਸਲੇ ਨੇ, ਉਸ ਬਾਬਤ ਵੀ ਜਾਣਕਾਰੀ ਸਾਂਝੀ ਕਰਦੇ ਹਾਂ। 13 ਤਰੀਕ ਨੂੰ ਤਾਂ ਲੋਹੜੀ ਦੇ ਤਿਉਹਾਰ ਤੇ ਬਿਜਲੀ ਸੋਧ ਬਿੱਲ 2025 ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। 21 ਤੇ 22 ਤਰੀਕ ਨੂੰ, ਆਉਣ ਵਾਲੀ 21 ਜਨਵਰੀ, 22 ਜਨਵਰੀ ਨੂੰ ਦੂਜੇ ਗੇੜ ਦੇ ਵਿੱਚ ਚਿੱਪ ਵਾਲੇ ਮੀਟਰ ਉਤਾਰ ਕੇ ਸਬ ਡਿਵੀਜ਼ਨ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਵਾਏ ਜਾਣਗੇ, ਕਿਉਂਕਿ ਪਹਿਲਾ ਗੇੜ ਸੀ, ਪਹਿਲੇ ਗੇੜ ਦੇ ਵਿੱਚ ਚਿੱਪ ਵਾਲੇ ਮੀਟਰ ਉਤਾਰ ਕੇ ਸਬ ਡਿਵੀਜ਼ਨਾਂ ਦੇ ਵਿੱਚ ਜਮ੍ਹਾਂ ਕਰਵਾਏ ਸੀ। ਕਿਸਾਨਾਂ ਦੇ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਚਿੱਪ ਵਾਲੇ ਮੀਟਰ ਸਾਨੂੰ ਮਨਜ਼ੂਰ ਨਹੀਂ ਆ, ਕਿਉਂਕਿ ਚਿੱਪ ਵਾਲੇ ਮੀਟਰਾਂ ਦਾ ਫਾਇਦਾ ਸਿੱਧਾ ਸਿੱਧਾ ਕਾਰਪੋਰੇਟ ਘਰਾਣਿਆਂ ਨੂੰ ਸਰਕਾਰ ਪਹੁੰਚਾਉਣਾ ਚਾਹੁੰਦੀ ਆ। ਕੇਂਦਰ ਦੀ ਸਰਕਾਰ ਜਿਹੜੇ ਇਹ ਬਿਜਲੀ ਦੇ ਚਿੱਪ ਵਾਲੇ ਮੀਟਰ ਲਗਾ ਰਹੇ ਆ, ਇਸ ਦਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਹੋਵੇਗਾ, ਆਮ ਲੋਕਾਂ ਨੂੰ ਹੋਵੇਗਾ, ਫਾਇਦਾ ਜਿਹੜਾ ਆ ਕਾਰਪੋਰੇਟ ਘਰਾਣਿਆਂ ਨੂੰ ਹੋਵੇਗਾ। ਜਿਸ ਤਰੀਕੇ ਦੇ ਨਾਲ ਮੋਬਾਈਲ ਦੇ ਵਿੱਚ ਰਿਚਾਰਜ ਖਤਮ ਹੋ ਜਾਂਦਾ ਤਾਂ ਤੁਹਾਡਾ ਮੋਬਾਈਲ ਜਿਹੜਾ ਇੱਕ ਤਰੀਕੇ ਦੇ ਨਾਲ ਕੰਮ ਨਹੀਂ ਕਰਦਾ ਕਿ ਤੁਸੀਂ ਕਿਸੇ ਨੂੰ ਕਾਲ ਨਹੀਂ ਕਰਦੇ, ਇੱਕ ਦੋ ਦਿਨਾਂ ਬਾਅਦ ਤਾਂ ਕਾਲ ਆਉਣੀ ਵੀ ਬੰਦ ਹੋ ਜਾਂਦੀ ਆ। ਇਸੇ ਤਰੀਕੇ ਨਾਲ ਚਿੱਪ ਵਾਲੇ ਮੀਟਰ ਆ ਤੁਸੀਂ ਰਿਚਾਰਜ ਕਰਾਇਆ ਕਰੋਗੇ, ਜਦੋਂ ਰਿਚਾਰਜ ਖਤਮ ਹੋ ਗਿਆ ਤੁਹਾਡੀ ਬਿਜਲੀ ਗੁੱਲ ਹੋ ਜਾਇਆ ਕਰੇਗੀ। ਹੁਣ ਕੀ ਹੁੰਦਾ, ਹੁਣ ਚਾਹੇ ਤੁਹਾਡਾ ਬਿੱਲ ਆ ਗਿਆ, ਚਾਹੇ 5000 ਆ ਗਿਆ, ਚਾਹੇ 10,000 ਆ ਗਿਆ, ਚਾਹੇ 50,000 ਵੀ ਆ ਗਿਆ, ਪਰ ਤੁਹਾਡਾ ਨਾ ਹੀ ਬਿਜਲੀ ਗੁੱਲ ਹੁੰਦੀ ਹੈ ਤੁਹਾਡੀ, ਨਾ ਹੀ ਤੁਹਾਡਾ ਮੀਟਰ ਪੱਟਿਆ ਜਾਂਦਾ, ਤੁਸੀਂ ਹੌਲੀ ਹੌਲੀ ਕਰਕੇ ਭਰ ਸਕਦੇ ਹੋ। ਪਰ ਜੇਕਰ ਚਿੱਪ ਵਾਲੇ ਮੀਟਰ ਲਗਾ ਦਿੱਤੇ ਫਿਰ ਤੁਹਾਨੂੰ ਇਸ ਦਾ ਨੁਕਸਾਨ ਝੱਲਣਾ ਪਵੇਗਾ, ਤੁਹਾਡੀ ਬਿਜਲੀ ਗੁੱਲ ਹੋ ਜਾਇਆ ਕਰੇਗੀ। ਤਾਂ ਹੁਣ ਉਸ ਤੋਂ ਇਲਾਵਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੱਡੇ ਐਲਾਨ ਜਿਹੜੇ ਕਿਸਾਨਾਂ ਦੇ ਵੱਲੋਂ ਕੀਤੇ ਗਏ ਨੇ ਤੇ ਕਿਸਾਨ ਕਹਿੰਦੇ ਵੀ ਜੇਕਰ ਫਿਰ ਵੀ ਸਾਡੀਆਂ ਮੰਗਾਂ ਪ੍ਰਵਾਨ ਨਾ ਹੋਈਆਂ, ਫਿਰ ਅਸੀਂ ਕੋਈ ਵੱਡਾ ਸੰਘਰਸ਼ ਵਿੱਢਾਂਗੇ। ਤਾਂ ਕਿਸਾਨ ਲਗਾਤਾਰ ਸੰਘਰਸ਼ ਵਿੱਢਦੇ ਹੋਏ ਨਜ਼ਰ ਆ ਰਹੇ ਨੇ। ਇੱਕ ਤਾਂ ਪਹਿਲੇ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਦੀ ਮੰਗ, ਬਿਜਲੀ ਸੋਧ ਬਿੱਲ 2025 ਦਾ ਵਿਰੋਧ ਕਰ ਰਹੇ ਨੇ, ਲਖੀਮਪੁਰ ਪੁਰੀ ਦਾ ਇਨਸਾਫ, ਲਖੀਮਪੁਰ ਖੀਰੀ ਦਾ, ਮਾਫ ਕਰਨਾ, ਲਖੀਮਪੁਰ ਖੀਰੀ ਦਾ ਇਨਸਾਫ ਦੀ ਮੰਗ ਕਰ ਰਹੇ ਨੇ। ਉਸ ਤੋਂ ਇਲਾਵਾ ਹੋਰ ਕਈ ਮੰਗਾਂ ਨੇ। ਜਿਸ ਤਰੀਕੇ ਨਾਲ ਕਿਸਾਨਾਂ ਨੇ ਪਹਿਲਾਂ ਵੀ ਖੇਤੀ ਕਾਨੂੰਨ ਰੱਦ ਕਰਵਾਏ, ਹੁਣ ਉਸੇ ਤਰੀਕੇ ਨਾਲ ਬਿਜਲੀ ਸੋਧ ਬਿੱਲ 2025 ਵੀ ਰੱਦ ਕਰਵਾਉਣ ਦੀ ਮੰਗ ਨੂੰ ਲੈ ਕੇ ਕਿਸਾਨ ਲਗਾਤਾਰ ਜੁਟੇ ਹੋਏ ਨੇ। ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਹੁੰਦੀਆਂ ਨੇ ਜਾਂ ਨਹੀਂ, ਆਉਣ ਵਾਲਾ ਸਮਾਂ ਦੱਸੇਗਾ, ਪਰ ਅੱਜ 4 ਘੰਟੇ ਦੇ ਲਈ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ। ਕਿਸਾਨਾਂ ਦੇ ਵੱਲੋਂ ਪਹਿਲਾਂ ਹੀ ਵੱਡਾ ਐਲਾਨ ਕਰ ਦਿੱਤਾ। ਤਾਂ ਇਸ ਟੋਲ ਪਲਾਜ਼ੇ 4 ਘੰਟੇ ਦੇ ਫ੍ਰੀ ਕਰਨ ਤੋਂ ਬਾਅਦ ਕੀ ਸਰਕਾਰਾਂ ਦੇ ਕੰਨੀ ਜੂੰ ਸਰਕਦੀ ਹੈ, ਸਰਕਾਰਾਂ ਨੂੰ ਇਸ ਦਾ ਕੋਈ ਨੁਕਸਾਨ ਝੱਲਣਾ ਪੈਂਦਾ ਆ, ਆਉਣ ਵਾਲਾ ਸਮਾਂ ਤੈਅ।